ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਹੜਾ 2024 ਦੇ ਵਿੱਚ ਆਪਾਂ ਨੂੰ ਮੈਰਿਜ ਆ ਰਹੀਆਂ ਨੇ ਹਨਾ, ਉਹਦੇ ਵਿੱਚ ਜਾਗੋ ਫੰਕਸ਼ਨ ਦੇ ਵਿੱਚ ਜਿਹੜੀ ਆਪਾਂ ਡਰੈਸ ਪਾਉਣੀ ਹੈ, ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਹਨਾ ਅੱਜ ਕੱਲ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਸ਼ੇਅਰ ਕਰਾਂਗੇ ਕਿ ਕਿੰਨੇ 'ਚ ਇਹ ਡਰੈਸ ਤਿਆਰ ਹੁੰਦੀ ਹੈ। ਤੁਹਾਨੂੰ ਬਿਲਕੁਲ ਸੱਚਾਈ ਦੱਸੀ ਜਾਊਗੀ ਕਿ ਕਿੰਨੇ ਦੇ ਵਿੱਚ ਮੈਂ ਆਪਣੀ ਡਰੈਸ ਹੈ ਜਿਹੜੀ ਰੈਡੀ ਕਰੀ ਹੈ, ਠੀਕ ਹੈ ਜੀ। ਲੈਸ ਵਗੈਰਾ ਦਾ ਸਾਰਾ ਹਨਾ, ਦੁਪੱਟਾ, ਘੱਗਰਾ ਤੇ ਸ਼ਰਟ ਕਿੰਨੇ ਚ ਆਪਾਂ ਨੂੰ ਪੈ ਗਈ ਤੇ ਸਾਰਾ ਸੂਟ ਹੈ ਜਿਹੜਾ ਕਿੰਨੇ ਚ ਰੈਡੀ ਹੋ ਗਿਆ ਹਨਾ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇੱਕ ਸਾਈਡ ਤੇ ਮੈਂ ਵੀਡੀਓ ਚਲਾ ਦੂੰਗੀ ਕਿ ਕਿੱਦਾਂ ਦੀ ਲੁੱਕ ਹੈ ਜਿਹੜੀ ਆਪਣੀ ਬਣੀ ਹੈ ਇਸ ਸੂਟ ਨੂੰ ਪਾ ਕੇ। ਜਾਗੋ ਫੰਕਸ਼ਨ ਦੇ ਵਿੱਚ ਹੀ ਸਪੈਸ਼ਲੀ ਇਹ ਸੂਟ ਜਿਹੜਾ ਪਾਇਆ ਜਾਂਦਾ, ਬਹੁਤ ਸੋਹਣਾ ਲੱਗਦਾ ਹੈਗਾ ਪਾਇਆ ਹੋਇਆ। ਬਹੁਤ ਮੈਂ ਵੀਡੀਓਜ਼ ਦੇਖ ਲਈਆਂ ਹਨਾ, ਇੰਸਟਾਗ੍ਰਾਮ ਤੇ ਦੇਖ ਲਈਆਂ ਕਾਫੀ ਸਾਰੀਆਂ ਵੀਡੀਓਜ਼ ਕਿ ਮੈਂ ਪ੍ਰਾਈਸ ਦੇਖੇ ਸੀ ਹਨਾ, 5500 ਚ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ, ਕੋਈ ਕਹਿੰਦਾ ਜੀ ਤੁਸੀਂ 5200 ਚ ਕਰਾ ਸਕਦੇ ਹੋ, ਕੋਈ ਕਹਿੰਦਾ ਜੀ ਤੁਸੀਂ 5000 ਚ ਕਰਵਾ ਸਕਦੇ ਹੋ ਹਨਾ। ਤੇ 4 ਤੋਂ 5000 ਦੇ ਵਿੱਚ ਵਿੱਚ, 5 ਤੋਂ ਪਲੱਸ ਤਾਂ ਦੱਸਿਆ ਹੋਇਆ ਰੇਟ, ਪਰ 4 ਤੋਂ ਘੱਟ ਕਿਸੇ ਨੇ ਨਹੀਂ ਦੱਸਿਆ ਹੋਇਆ ਕਿ ਇਹ ਇੱਕ ਸੂਟ ਹੈ ਜਿਹੜਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਸੋ ਮੈਂ ਖੁਦ ਰੈਡੀ ਕਰਦੀ ਹਾਂ ਆਪਣੇ ਸੂਟ। ਜਿਹੜੇ ਮੇਰੇ ਸਬਸਕ੍ਰਾਈਬਰ ਨੇ ਹਨਾ, ਮੇਰੀ ਹਰ ਇੱਕ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਹੀ ਹੈ ਕਿ ਮੈਂ ਆਪਣੇ ਸੂਟ ਆਪ ਹੀ ਰੈਡੀ ਕਰਦੀ ਹਾਂ ਸਾਰੇ ਡਿਜ਼ਾਈਨਰ ਸੂਟ। ਕਿੱਦਾਂ ਦਾ ਵੀ ਨਿਊ ਟ੍ਰੈਂਡ ਹੈਗਾ ਸਾਰਾ ਮੈਂ ਨਾ ਖੁਦ ਹੀ ਸਟਿਚਿੰਗ ਕਰਦੀ ਹੈਗੀ। ਜਿਵੇਂ ਦਾ ਹਨਾ ਰਿਵਾਜ ਆਉਂਦਾ, ਮੈਂ ਉਵੇਂ ਦੀ ਹੀ ਡਰੈਸ ਰੈਡੀ ਕਰ ਲੈਂਦੀ ਹਾਂ ਖੁਦ। ਤੇ ਬਾਕੀ ਵੀਰੇ ਪਹਿਲਾਂ ਮੈਂ ਸਟਿਚਿੰਗ ਵੀ ਕਰਦੀ ਸੀਗੀ ਪਿੰਡ 'ਚ ਵੀ ਕਈ ਭੈਣਾਂ ਦੇ ਵੀ, ਜਿਵੇਂ ਆਪਾਂ ਸਟਿਚਿੰਗ ਤੇ ਹਨਾ ਅਗਲੇ ਤੋਂ ਸਟਿਚਿੰਗ ਲੈ ਕੇ ਸਟਿਚਿੰਗ ਕਰਦੇ ਹੁੰਦੇ ਹੈਗੇ, ਉਹ ਵੀ ਕਰਦੀ ਸੀਗੀ। ਬਟ ਹੁਣ ਮੇਰਾ ਬੇਟਾ ਛੋਟਾ ਤਾਂ ਕਰਕੇ ਮੈਂ ਬੰਦ ਕੀਤਾ ਹੋਇਆ ਹੈਗਾ। ਸੋ ਚਲੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਕਿੰਨੇ ਦੇ ਵਿੱਚ ਇਹ ਜੇ ਸੂਟ ਆ ਜਿਹੜਾ ਰੈਡੀ ਹੋਇਆ ਹੈਗਾ। ਵੀਡੀਓ ਦੇ ਵਿੱਚ ਤੁਸੀਂ ਲੁੱਕ ਵੀ ਦੇਖ ਲਓਗੇ ਨਾਲ ਨਾਲ ਕਿ ਕਿੱਦਾਂ ਦੀ ਬਣਦੀ ਹੈ, ਕਿੰਨਾ ਸੋਹਣਾ ਲੱਗਦਾ ਹੈ ਹਨਾ ਪਾਇਆ ਹੋਇਆ ਇਹ ਸੂਟ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੁਪੱਟੇ ਦੀ। ਦੁਪੱਟਾ ਬਈ ਇਹ ਮੈਂ ਜ਼ਿਆਦਾ ਮਹਿੰਗਾ ਨਹੀਂ ਲਿਆ ਹੈਗਾ ਗਾ, ਕਿਉਂਕਿ ਹਨਾ ਜਦੋਂ ਆਪਾਂ ਸੂਟ ਜਾਗੋ ਤੇ ਪਾਉਣਾ, ਰਾਤ ਨੂੰ ਪਾਉਣਾ, ਵਾਈਟ ਆਪਾਂ ਦੁਪੱਟਾ ਲੈਣਾ, ਉਹ ਵੈਸੇ ਹੀ ਸ਼ਾਈਨ ਕਰੂਗਾ। ਸੋ ਜ਼ਿਆਦਾ ਮਹਿੰਗਾ ਦੁਪੱਟਾ ਲੈਣ ਦੀ ਲੋੜ ਨਹੀਂ। ਬਾਕੀ ਜੇਕਰ ਤੁਸੀਂ ਹਨਾ ਆਪਦੇ ਬਜਟ ਦੇ ਹਿਸਾਬ ਨਾਲ ਲੈ ਸਕਦੇ ਹੋ ਤਾਂ ਤੁਸੀਂ ਲੈ ਵੀ ਸਕਦੇ ਹੋ 500 ਤੱਕ, 550 ਤੱਕ, 450 ਤੱਕ ਹਨਾ। ਮੇਰਾ ਇਹ ਦੁਪੱਟਾ ਆਇਆ ਬਈ 280 ਰੁਪਏ ਦਾ, ਠੀਕ ਹੈ ਜੀ। 280 ਰੁਪਏ ਦਾ ਆਪਾਂ ਦੁਪੱਟਾ ਲੈ ਲਿਆ ਤੇ ਰੰਗਾਣਾ ਆਪਾਂ ਹੈ ਹੀ ਨਹੀਂ ਸੀ ਕਿਉਂਕਿ ਵਾਈਟ ਰੱਖਣਾ ਸੀ ਹਨਾ। ਤੇ ਇਹਦੇ ਉੱਤੇ ਆਪਾਂ ਰਿਮਝਿਮ ਵਾਲੀ ਹੈ ਜਿਹੜੀ ਲੇਸ ਲਾਈ ਹੈ, ਠੀਕ ਹੈ ਜੀ। ਮੈਂ ਇਹਨੂੰ ਉਲਝਣ ਗੋਟਾ ਹੀ ਕਹਿਣੀ ਹੁੰਦੀ ਆ, ਊਂ ਰਿਮਝਿਮ ਵੀ ਕਹਿ ਦਿੰਦੇ ਨੇ ਇਹਨੂੰ। ਤੇ ਇਹ ਉਲਝਣ ਗੋਟਾ ਆਪਣਾ ਸਾਰਾ ਮੈਨੂੰ ਪਿਆ ਸੀ 140 ਰੁਪਏ ਦਾ, ਕਿਉਂਕਿ ਸਾਡੇ ਲੋਕਲ ਮਾਰਕੀਟ ਦੇ ਵਿੱਚ ਇੱਕ ਦੁਕਾਨ ਹੈ ਥੋਕ ਵਾਲੀ, ਮੈਂ ਉਹਨਾਂ ਤੋਂ ਲਿਆ ਸੀਗਾ। ਉਹਨਾਂ ਨੇ ਮੈਨੂੰ 140 ਰੁਪਏ ਦਾ ਫੁੱਲ ਦੁਪੱਟੇ ਦਾ ਜਿਹੜਾ ਇਹ ਗੋਟਾ ਦੇਤਾ ਸੀਗਾ, ਠੀਕ ਹੈ ਜੀ। ਇਹ ਵਾਲਾ ਆਪਾਂ ਲਾਇਆ ਹੈਗਾ ਗੋਟਾ ਚੁੰਨੀ ਦੇ ਉੱਤੇ, ਠੀਕ ਹੈ ਜੀ। ਊਂ ਤਾਂ ਵੈਸੇ ਇਹ ਬਹੁਤ ਟਾਈਮ ਤੋਂ ਇਹਦਾ ਟ੍ਰੈਂਡ ਚੱਲ ਰਿਹਾ, ਪਰ ਫਿਰ ਵੀ ਇਹ ਪੁਰਾਣਾ ਨਹੀਂ ਹੋਇਆ, ਹਲੇ ਵੀ ਇਹਨੂੰ ਲਾ ਰਹੀਆਂ ਨੇ ਕਈ ਭੈਣਾਂ ਆਪਣੇ ਸੂਟ ਤੇ। ਸੋ ਇਹ ਸੀਗਾ 140 ਰੁਪਏ ਦਾ, ਠੀਕ ਹੈ ਜੀ, 280 ਰੁਪਏ ਦਾ ਦੁਪੱਟਾ। ਬਾਕੀ ਤੁਸੀਂ ਨਾ ਆਪਦਾ ਹਿਸਾਬ ਆਪਣੇ ਆਪ ਲਾ ਲਿਓ ਕਿ ਆਪਾਂ ਨੂੰ ਕਿੰਨੇ 'ਚ ਪੈ ਗਿਆ, ਹਨਾ। ਮੈਂ ਮੋਟਾ ਮੋਟਾ ਜਿਹਾ ਹਿਸਾਬ ਲਾਇਆ ਸੀ ਕਿ 2500 ਤੋਂ ਥੱਲੇ ਥੱਲੇ ਪਿਆ ਇਹ ਆਪਾਂ ਨੂੰ, 2000 2200 ਤੱਕ, ਬਸ ਇੰਨੇ ਕੁ 'ਚ ਪੈ ਗਿਆ ਸੂਟ ਸਾਰਾ, ਸਟਿਚਿੰਗ ਖੁਦ ਕਰਕੇ, ਹਨਾ। ਜੇ ਤੁਸੀਂ ਸਟਿਚਿੰਗ ਕਿਸੇ ਤੋਂ ਹੋਰ ਕਰਵਾਓਗੇ ਤਾਂ 3000 ਤੱਕ ਰੈਡੀ ਹੋ ਜਾਊਗਾ ਇਹ ਤੁਹਾਡਾ ਸੂਟ। ਤੇ ਆਹ ਆਪਾਂ ਪੈਚ ਸੀਗੇ ਜਿਹੜੇ ਕੁੜਤੀ ਦੇ ਨਾਲੋਂ ਕੱਪੜਾ ਜਿਹੜਾ ਬਚਿਆ ਸੀ, ਪੈਚ ਕੱਟ ਕੇ ਆਪਾਂ ਚੁੰਨੀ ਤੇ ਮਸ਼ੀਨ ਦੇ ਨਾਲ ਹੀ ਅਟੈਚ ਕੀਤੇ ਨੇ ਸਿਉਣ ਮਾਰ ਕੇ, ਤੇ ਨਾਲ ਆਪਾਂ ਇਹਦੇ ਜਿਹੜੀ ਸਿਉਣ ਦਿੰਦੀ ਸੀ ਇਹਦੇ ਉੱਤੇ ਆਪਾਂ ਗੋਟਾ ਪੱਤੀ ਲਾ ਤੀ, ਠੀਕ ਹੈ ਜੀ। ਇਹ ਪੈਚ ਮੈਂ ਚਾਰੇ ਖੂੰਜਿਆਂ ਤੇ ਲਾਏ ਨੇ, ਠੀਕ ਹੈ ਜੀ, ਦੁਪੱਟੇ ਤੇ ਇਹ ਇਸ ਤਰ੍ਹਾਂ, ਠੀਕ ਹੈ ਜੀ। ਸੋ ਇਸ ਤਰ੍ਹਾਂ ਬਹੁਤ ਸੋਹਣੀ ਲੁੱਕ ਆਈ। ਤੇ ਇਸ ਤਰ੍ਹਾਂ ਹੀ ਆਪਾਂ ਇਹ ਦੁਪੱਟੇ ਤੇ ਜਿਵੇਂ ਤੁਸੀਂ ਹਨਾ ਥੋੜਾ ਜਿਹਾ ਹੋਰ ਮੱਥਾ ਮਾਰ ਸਕਦੇ ਹੋ, ਤੁਸੀਂ ਗੋਟਾ ਪੱਤੀ ਲਾ ਕੇ ਹੋਰ ਵੀ ਡਿਜ਼ਾਈਨਿੰਗ ਬਣਾ ਸਕਦੇ ਹੋ, ਜਿਵੇਂ ਕਿ ਸਿੱਧੀਆਂ ਲਾਈਨਾਂ ਹਨਾ, ਤਿੰਨ ਜਾਂ ਚਾਰ ਪਾਤੀਆਂ ਗੋਟਾ ਪੱਤੀ ਦੀਆਂ, ਇਸ ਤਰ੍ਹਾਂ ਪਾਤੀਆਂ, ਜਾਲ ਜਿਹਾ ਬਣਾਤਾ ਹਨਾ। ਸੋ ਆਪਦੀ ਕਲਾਕਾਰੀ ਹੈ ਨਾ, ਜਿਨ੍ਹਾਂ ਨੂੰ ਆਪ ਸਟਿਚਿੰਗ ਆਉਂਦੀ ਹੈ ਤਾਂ ਤੁਸੀਂ ਕਰ ਸਕਦੇ ਹੋਗੇ। ਤੇ ਬਾਕੀ ਮੈਨੂੰ ਇੰਨਾ ਹੈ ਹੀ ਨਹੀਂ ਸੀਗਾ ਕਿ ਮੈਂ ਜ਼ਿਆਦਾ ਹਨਾ, ਆਹ ਚੀਜ਼ ਨਾਲ ਹੀ ਦੁਪੱਟਾ ਬਹੁਤ ਸੋਹਣਾ ਬਣ ਗਿਆ। ਸੋ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਡਾਈ ਵੀ ਕਰਵਾਉਣਾ ਪੈ ਸਕਦਾ ਹੈ ਹਨਾ, ਇਹ ਟ੍ਰੈਂਡ ਜਾ ਵੀ ਸਕਦਾ ਹੈ ਨਾ ਆਪਾਂ ਨੂੰ, ਤਾਂ ਫਿਰ ਇਹ ਆਪਾਂ ਪੱਟ ਕੇ ਜਿਹੜਾ ਹੈ ਹੋਰ ਸੂਟ ਨਾਲ ਆਪਾਂ ਦੁਪੱਟਾ ਡਾਈ ਕਰਾ ਲਾਂਗੇ। ਤਾਂ ਕਰਕੇ ਮੈਂ ਜ਼ਿਆਦਾ ਗੋਟਾ ਪੱਤੀ ਵਗੈਰਾ ਨਹੀਂ ਲਾਇਆ ਹੈਗਾ ਗਾ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਮੀਜ਼ ਦੀ। ਕਮੀਜ਼ ਹੈ ਜਿਹੜੀ ਇਹ ਬਣੀ ਹੈਗੀ 950 ਦੀ, ਠੀਕ ਹੈ ਜੀ। ਸਾਡੇ ਲੋਕਲ ਬਾਜ਼ਾਰ ਦੇ ਵਿੱਚੋਂ ਮੈਂ ਲਿਆਈ ਹਾਂ, 950 ਦੀ ਮਿਲੀ ਹੈ ਮੈਨੂੰ। ਤੇ ਬਾਕੀ ਥੋੜਾ ਬਹੁਤਾ ਫਰਕ ਹੋਊਗਾ ਹਨਾ, ਕਿਤੇ 1000 ਦੀ ਹੋਊਗੀ, ਕਿਤੇ 1100 ਦੀ ਹੋਊਗੀ, ਐਦੋਂ ਜ਼ਿਆਦਾ ਤਾਂ ਫਰਕ ਹੋਣਾ ਨਹੀਂ ਹਨਾ, ਜਾਂ ਕਿਤੇ 800 ਦੀ ਵੀ ਮਿਲਦੀ ਹੋਣੀ ਵੀਰੇ। ਤੇ ਇਹ ਆਪਾਂ ਸਿੰਪਲ ਰੈਡੀ ਕਰੀਏ, ਬਿਲਕੁਲ ਸਿੰਪਲੀ ਬਾਜ਼ੂ ਨੇ ਇਹਦੀਆਂ, ਥੋੜੀਆਂ ਜਿਹਾ ਲੂਜ਼ ਰੱਖੀਆਂ ਨੇ ਮੈਂ, ਤੇ ਸਿੰਪਲੀ ਇਹਦਾ ਨੈਕ ਬਣਾਇਆ ਹੈਗਾ ਆਪਾਂ ਨੇ, ਤੇ ਘੇਰਾ ਵੀ ਬਿਲਕੁਲ ਸਿੰਪਲ ਰੱਖਿਆ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੀ ਦੇਖ ਲਓਗੇ ਹਨਾ। ਤੇ ਕਿਉਂਕਿ ਕਮੀਜ਼ ਦੇ ਵਿੱਚ ਪਹਿਲਾਂ ਹੀ ਵਰਕ ਬਹੁਤ ਹੈਗਾ ਹਨਾ, ਕਿ ਫੁਲਕਾਰੀ ਬਾਗ ਦੀ ਤਰ੍ਹਾਂ ਇਹ ਕੱਢੀ ਹੋਈ ਹੈ, ਖੱਦਰ ਦੀ ਕੁੜਤੀ ਹੈ ਇਹ। ਇਹਦੇ ਉੱਤੇ ਆਪਾਂ ਕੋਈ ਲੈਸਸ ਵਗੈਰਾ ਨਹੀਂ ਲਾਈ ਹੈਗੀ, ਇਦਾਂ ਹੀ ਰੈਡੀ ਕੀਤੀ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਘੱਗਰੇ ਦੀ ਹਨਾ। ਥੋੜਾ ਜਿਹਾ ਮੈਂ ਤੁਹਾਨੂੰ ਦਿਖਾ ਦਿਆਂ ਕਿ ਪਹਿਲਾਂ ਜਿਹੜੀ ਮੇਰੀ ਵੀਡੀਓ ਇੱਕ ਮੈਂ ਪਾਈ ਹੋਈ ਸੀ, ਉਹਦੇ ਵਿੱਚ ਨਾ ਮੈਂ ਪੁਰਾਣੇ ਜਿਹੜੇ ਮੇਰਾ ਬਰੀ ਦੇ ਸੂਟ ਵਾਲਾ ਦੁਪੱਟਾ ਸੀ, ਉਹ ਤੋਂ ਮੈਂ ਗੋਟਾ ਪੱਟਿਆ ਸੀਗਾ, ਬਹੁਤ ਮੋਟਾ ਮੋਟਾ ਗੋਟਾ ਸੀਗਾ ਉਹ ਨਾ, ਚੁੰਨੀ ਦੇ ਉੱਤੇ ਸੋਹਣਾ ਨਹੀਂ ਸੀ ਲੱਗਦਾ ਹੁਣ ਦੇ ਹਿਸਾਬ ਨਾਲ, ਤੇ ਉਹ ਮੈਂ ਪੱਟਤਾ ਸੀ। ਉਹਦੇ ਉੱਤੇ ਮੈਂ ਹੋਰ ਜਿਹੜਾ ਗੋਟਾ ਲਾਇਆ ਸੀਗਾ ਪੱਟ ਕੇ, ਉਹ ਚੁੰਨੀ ਮੈਂ ਡਾਈ ਕਰਾ ਕੇ ਨਿਊ ਸੂਟ ਨਾਲ ਜਿਹੜੀ ਲਈ ਸੀਗੀ। ਤੇ ਇਹ ਗੋਟਾ ਜਿਹੜਾ ਆਪਾਂ ਉਹ ਸੂਟ ਤੋਂ ਪੱਟਿਆ ਸੀ, ਇਹ ਆਪਾਂ ਆਪਣੇ ਘੱਗਰੇ ਦੇ ਉੱਤੇ ਲਾ ਲਿਆ, ਕਿਉਂਕਿ ਘੱਗਰੇ ਦੇ ਉੱਤੇ ਤਾਂ ਸ਼ਾਈਨਿੰਗ ਵਾਲਾ ਹਨਾ ਥੋੜਾ ਜਿਹਾ ਮੋਟਾ ਚੌੜਾ ਜਿਹਾ ਗੋਟਾ ਸੋਹਣਾ ਲੱਗਦਾ ਹੈ। ਸੋ ਉਹ ਆਪਾਂ ਵੇਸਟ ਨਹੀਂ ਜਾਣ ਦਿੱਤਾ, ਉਹ ਗੋਟਾ ਆਪਾਂ ਇਹ ਘੱਗਰੇ ਦੇ ਉੱਤੇ ਲਾ ਲਿਆ ਹਨਾ। ਇੱਕ ਭੈਣ ਦਾ ਮੈਸੇਜ ਆਇਆ ਸੀ ਉਹ ਸੂਟ ਤੇ ਜਿਹੜੇ ਕਿ ਮੈਂ ਰੈਡੀ ਕੀਤਾ ਸੀ ਪੁਰਾਣਾ ਦੁਪੱਟਾ ਡਾਈ ਕਰਾ ਕੇ ਉਹਨੂੰ ਨਿਊ ਲੁੱਕ ਦਿੱਤੀ ਸੀਗੀ। ਉਹਨੇ ਕਿਹਾ ਸੀ ਕਿ ਸੇਮ ਹੀ ਦੁਪੱਟਾ ਮੇਰੇ ਕੋਲ ਵੀ ਪਿਆ, ਮੈਨੂੰ ਆਈਡੀਆ ਮਿਲ ਗਿਆ ਬਹੁਤ ਸੋਹਣਾ। ਸੋ ਉਹ ਭੈਣ ਨੂੰ ਇੱਕ ਹੋਰ ਆਈਡੀਆ ਦੇਤਾ ਮੈਂ ਕਿ ਜਿਹੜਾ ਉਹ ਗੋਟਾ ਪੱਟੇਂਗੀ ਤੂੰ ਭੈਣੇ, ਉਹ ਘੱਗਰਾ ਘੁੱਗਰਾ ਬਣਾ ਲਈ, ਉਹਦੇ ਉੱਤੇ ਲਾ ਲਈ ਉਹ, ਠੀਕ ਹੈ।
ਹਾਂਜੀ, ਹੁਣ ਗੱਲ ਕਰਦੇ ਹਾਂ ਆਪਾਂ ਘੱਗਰੇ ਦੀ, ਹਨਾ। ਗੋਟਾ ਤਾਂ ਆਪਾਂ ਜਿਹੜਾ ਘਰੇ ਪਿਆ ਸੀ ਉਹੀ ਲਗਾ ਲਿਆ। ਜੇ ਤੁਸੀਂ ਲਿਆਉਂਗੇ ਤਾਂ ਤੁਸੀਂ 200-250 ਤੱਕ ਤੁਹਾਨੂੰ ਈਜ਼ੀਲੀ ਮਿਲ ਜੂਗਾ ਗੋਟਾ, ਤੁਹਾਡੇ ਕੋਲ ਨਹੀਂ ਹੋਇਆ ਤਾਂ। ਬਾਕੀ ਘੱਗਰੇ ਦਾ ਜਿਹੜਾ ਫੈਬਰਿਕ ਹੈ ਉਹ ਹੈਗਾ ਔਰਗੈਂਜ਼ਾ, ਪਿਓਰ ਔਰਗੈਂਜ਼ਾ ਹੈਗਾ। ਸਾਡੇ ਵੀ ਪਿਓਰ ਔਰਗੈਂਜ਼ਾ ਦਾ ਪੂਰਾ 5 ਮੀਟਰ 200 ਦਾ ਦੇਈ ਜਾਂਦੇ ਨੇਗੇ, ਤੇ 200 ਦਾ ਮੈਂ ਲਈ ਸੀਗੀ ਔਰਗੈਂਜ਼ਾ 5 ਮੀਟਰ, ਤੇ ਲਾਈਨਿੰਗ ਮੈਂ ਇਹਦੇ ਥੱਲੇ ਟਾਪਟਾ ਲਾਈ ਹੈ, ਠੀਕ ਹੈ ਜੀ। ਟਾਪਟਾ ਲਾਈਨਿੰਗ ਲਾ ਕੇ ਆਪਾਂ ਨੂੰ ਲਾਈਨਿੰਗ ਪੈ ਗਈ 360 ਰੁਪਏ ਦੀ 5 ਮੀਟਰ। ਜੇ 5 ਮੀਟਰ ਦਾ ਘੱਗਰਾ ਬਣਾਉਂਗੇ ਤਾਂ ਤੁਸੀਂ 5 ਮੀਟਰ ਹੀ ਲਾਈਨਿੰਗ ਲਾਓ, ਤਾਂ ਫਿਰ ਉਹ ਹੈਵੀ ਬਣੂਗਾ, ਬਹੁਤ ਸੋਹਣਾ ਬਣੂਗਾ ਉਹ ਘੱਗਰਾ। ਜੇ ਤੁਸੀਂ ਹਨਾ, ਕਈ ਭੈਣਾਂ ਕਰਦੀਆਂ ਨੇ ਸਲਵਾਰ ਦੇ ਵਿੱਚ ਵੀ ਐਂ ਕਰਦੀਆਂ ਨੇ ਕਿ ਮੇਰੇ ਮਤਲਬ ਮੇਰੇ ਜਿਹੜੇ ਸੰਪਰਕ ਦੇ ਵਿੱਚ ਨੇ ਕਈ ਹਨਾ, ਉਹ ਕਰਦੀਆਂ ਨੇ ਕਿ ਘੱਗਰਾ 5 ਮੀਟਰ ਦਾ ਤੇ ਲਾਈਨਿੰਗ 3 ਮੀਟਰ, ਉਹਦੇ ਨਾਲ ਉਹ ਹੈਵੀ ਨਹੀਂ ਬਣਦਾ ਹੈਗਾ, ਉਹ ਇਕੱਠਾ ਜਿਹਾ ਹੋਈ ਜਾਂਦਾ ਰਹਿੰਦਾ, ਐ ਨਹੀਂ ਫਲੇਅਰ ਜਿਹਾ ਨਹੀਂ ਬਣਦਾ ਉਹਦਾ। ਤਾਂ ਓਨੀ ਲਾਈਨਿੰਗ ਲਾਇਆ ਕਰੋ, ਓਨਾ ਹੀ ਕੱਪੜਾ ਜਿਹੜਾ ਘੱਗਰੇ ਦਾ ਰੱਖਿਆ ਕਰੋ, ਤਾਂ ਬਹੁਤ ਸੋਹਣਾ ਬਣਦਾ ਹੈਗਾ, ਠੀਕ ਹੈ ਜੀ। ਤੇ 360 ਰੁਪਏ ਦੀ ਆਪਣੀ ਲਾਈਨਿੰਗ ਹੋ ਗਈ, ਤੇ ਗੋਟਾ ਆਪਾਂ ਘਰੋਂ ਲਾਇਆ ਹੈਗਾ, ਤੇ 200 ਰੁਪਏ ਦਾ ਆਪਾਂ ਲਿਆਂਦਾ ਸੀਗਾ 5 ਮੀਟਰ ਚਿੱਟਾ ਕੱਪੜਾ, ਠੀਕ ਹੈ ਜੀ। ਸੋ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਹਨਾ ਟੋਟਲ ਆਪਣਾ ਕਿੰਨਾ ਖਰਚਾ ਆਇਆ। ਕਮੀਜ਼ ਦੇ ਥੱਲੇ ਕੋਈ ਲਾਈਨਿੰਗ ਨਹੀਂ ਲਾਈ ਆਪਾਂ ਨੇ, ਕਿਉਂਕਿ ਇਹ ਖੱਦਰ ਦੀ ਹੈਗੀ, ਕੋਈ ਲੋੜ ਨਹੀਂ ਪਈ ਕਮੀਜ਼ ਦੇ ਥੱਲੇ ਲਾਈਨਿੰਗ ਲਾਉਣ ਦੀ ਆਪਾਂ ਨੂੰ। ਤੇ ਚਲੋ ਜੀ, ਹੁਣ ਜੇ ਤੁਸੀਂ ਆਹ ਚੀਜ਼ ਤੇ ਹਨਾ ਲੈਸ ਵਗੈਰਾ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਾ ਸਕਦੇ ਹੋ ਫਰੰਟ ਤੇ, ਘੇਰੇ ਤੇ ਹਨਾ, ਬਾਜੂ ਤੇ ਹਨਾ, ਜਾਂ ਕੋਈ ਨੈਕ ਤੇ ਕੁਝ ਵੀ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਾ ਸਕਦੇ ਹੋਗੇ ਹਨਾ। ਮੈਂ ਤੁਹਾਨੂੰ ਆਪਦਾ ਦੱਸਿਆ ਕਿ ਮੈਂ ਕੋਈ ਲੈਸ ਨਹੀਂ ਲਾਈ ਹੈਗੀ, ਕਿਉਂਕਿ ਪਹਿਲਾਂ ਹੀ ਵਰਕ ਬਥੇਰਾ ਇਹਦੇ ਤੇ। ਚਲੋ ਜੀ, ਇਹ ਸੀਗਾ ਆਪਣਾ ਅੱਜ ਦਾ ਵੀਡੀਓ ਹਨਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਜਿਹੜੀ ਹੈਲਪਫੁਲ ਰਹੀ ਹੋਊਗੀ ਤੁਹਾਡੇ ਵਾਸਤੇ ਤੇ ਵਧੀਆ ਲੱਗੀ ਹੋਣੀ। ਐਦਾਂ ਦੀ ਵੀਡੀਓ ਹੋਰ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਸੋ ਸਪੋਰਟ ਕਰਿਆ ਕਰੋ ਜੀ। ਤੇ ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜੀ ਵੀਡੀਓ ਦੇ ਵਿੱਚ। ਜਿਹੜਾ ਨਿਊ ਆਇਆ ਮੇਰੇ ਚੈਨਲ ਤੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਤੇ ਨਾਲ ਨਾਲ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਕਿ ਕਿੱਦਾਂ ਦੀ ਲੱਗੀ ਵੀਡੀਓ। ਤੇ ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।